ਚ ਭਾਰੀ ਮੀਂਹ ਪਈ ਤੇ ਗਲੀ ਦੇ ਵਿੱਚ ਖੜੀਆਂ ਹੋਈਆਂ ਦੋ ਕਾਰਾਂ ਜਿਹੜੀਆਂ ਨੇ ਉਹ ਪਾਣੀ ਦੇ ਵਿੱਚ ਰੁੜ ਗਈ। ਇਹ ਪਾਣੀ ਸਾਈਫਨ ਦੇ ਰਾਹੀਂ ਸਤਲੁਜ ਦਰਿਆ ਦੇ ਵਿੱਚ ਮਿਲਦਾ ਹੈ ਤੇ ਇਲਾਕਾ ਪਦੌਲੀ ਜਿਹੜਾ ਹੈ, Bhatoli ਦੇ ਜੋਵਾਲ ਦੀ ਸਾਂਝੀ ਗਲੀ ਦਾ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਦੋ ਗੱਡੀਆਂ ਜੋ ਕਿ ਬਾਹਰ ਖੜੀ ਹੋਈ ਸੀ ਉਹ ਪਾਣੀ ਦੇ ਵਿੱਚ ਰੁੜ ਗਈਆਂ ਨੇ। ਇਲਾਕਾ Bhatoli ਦੇ ਜੋਵਾਲ ਦੀ ਸਾਂਝੀ ਗਲੀ ਦਾ ਇਹ ਮਾਮਲਾ ਸਾਹਮਣੇ ਆਇਆ ਹੈ। ਦੱਸਦੇ ਕਿ ਇੰਨਾ ਤੇਜ਼ ਵਹਾਅ ਸੀ ਕਿ ਖੜੀ ਹੋਈ ਗੱਡੀ ਜਿਹੜੀ ਹੈ ਪਾਣੀ ਦੇ ਵਿੱਚ ਰੁੜ ਗਈ।
ਬਾਕੀ ਤਾਂ ਹਾਕਾ ਮਾਰਦੇ ਰਹੇ ਵੀ ਗੱਡੀਆਂ ਹਟ ਜਾਣੀਆਂ, ਹਟ ਜਾਣੀਆਂ, ਰੱਸੇ ਪਾ ਲਓ। ਬਾ ਇੱਕੋ ਲਾਤੀ ਪਾਣੀ ਜ਼ਬਰਦਸਤ ਆ ਗਈ। ਬਾ ਕੇ ਗੱਡੀ ਪਹਿਲਾਂ ਸਵਿਫਟ ਵੱਜੀ ਆ ਕੇ ਵਿੱਚ, ਮਗਰੀ ਆਲਟੋ ਆ ਗਈ।
ਅੱਛਾ ਜੀ, ਹੋਰ ਵੀ ਕੋਈ ਚੀਜ਼?
ਬੜਾ ਤੇਜ਼ ਪਾਣੀ ਦਾ, ਬਹੁਤ ਜ਼ਿਆਦਾ।
ਕੋਈ ਮੋਟਰਸਾਈਕਲ ਵੀ?
ਮੋਟਰਸਾਈਕਲ, ਹਾਂ, ਪਤਾ ਨਹੀਂ ਲੱਗਿਆ ਜੀ, ਮੈਨੂੰ ਲੱਗਦਾ ਵਿੱਚ ਲੰਘ ਗਏ।
ਅੱਛਾ ਜੀ।
ਦੇਖੋ, ਇਹ ਸਾਡੇ ਪਿੰਡ Bhatoli ਨਾਲੇ ਜਊਵਾਲ ਦਾ ਸਾਂਝਾ ਰਸਤਾ ਹੈ। ਲੋਕਾਂ ਦੀ ਇੱਥੇ ਆਂਦਕ ਜਾਂਦਕ ਹੈ। ਸੌ ਡੇਢ ਸੌ ਪਰ ਘਰ ਹੈ ਇਸ ਗਲੀ ਦੇ ਵਿੱਚ। ਇੱਕੋ ਦਮ ਬਰਸਾਤ ਉੱਪਰ ਪੈਣ ਕਾਰਨ ਚੰਗਰ ਦੇ ਸਾਰੇ ਪਿੰਡਾਂ ਦਾ ਇੱਥੇ ਪਾਣੀ ਆਉਂਦਾ, ਜਿਹਦੇ ਕਰਕੇ ਹੁਣ ਵੀ ਤੁਸੀਂ ਦੇਖੋ ਦੋ ਗੱਡੀਆਂ ਹੜ੍ਹ ਗਈਆਂ, ਹੋਰ ਵੀ ਬਹੁਤ ਨੁਕਸਾਨ ਹੋਇਆ, ਮੋਟਰਸਾਈਕਲ। ਇਹਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ। ਅਸੀਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਕਰਦੇ ਇਹਦਾ ਕੋਈ ਯੋਗ ਪ੍ਰਬੰਧ ਕਰਕੇ ਇਹ ਪਾਣੀ ਨੂੰ ਕਿਸੇ ਬਾਹਰ ਸੈਫਨ 'ਚ ਜਾਂ ਕਿਸੇ ਕੋਈ ਤਰੀਕੇ ਨਾਲ ਇਹਦਾ ਹੱਲ ਕੀਤਾ।